ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਬਾਬੇ ਨਾਨਕ ਦੀ ਧਰਤੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਰਸ਼ਨ ਡਿਉਢੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਰਸ਼ਨ ਡਿਉਢੀ ਨਾਨਕ ਝੀਰੇ ਕਰਨਾਟਕਾ ਦੇ ਵਿੱਚ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ, ਸਬੱਬ ਬਣਿਆ ਤੇ
ਪਰਦੇਸ ਵਿੱਚੋਂ ਸੁੱਖ ਨਾ ਮਿਲੇ ਆਪਣੇ ਮਨ ਨੂੰ ਦੂਜੇ ਪਾਸੇ ਲਾਉਣ ਦਾ ਯਤਨ।
ਇੱਥੇ ਅਸੀਂ ਪੰਜਾਬ ਤੋਂ ਆਏ ਆ। ਤੇ ਤੁਸੀਂ ਦੇਖੋ ਪੰਜਾਬ ਦੇ ਵਿੱਚ ਕਿੰਨੀ ਗਰਮੀ ਪੈ ਰਹੀ ਆ ਤੇ ਇੱਥੋਂ ਦਾ ਵੈਦਰ ਦੇਖੋ ਕਿੰਨਾ ਸੋਹਣਾ ਵੈਦਰ ਆ, ਬਹੁਤ ਸੋਹਣਾ ਵੈਦਰ ਆ,
ਚਾਹੁੰਦਾ ਸਿਰਫ ਇਹ ਹੈ
ਕਿੰਨੀ ਠੰਡਕ ਆ ਤੇ ਪੰਜਾਬ ਦੇ ਵਿੱਚ ਅੱਤ ਦੀ ਗਰਮੀ ਪੈ ਰਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤਾਂ ਨੂੰ ਦਰਸ਼ਨ ਕਰਾਉਣੇ ਆ ਗੁਰਦੁਆਰਾ ਸ੍ਰੀ ਨਾਨਕ ਝੀਰਾ ਸਾਹਿਬ ਬਿਦਰ। ਸੋ ਦੱਸ ਦਈਏ ਵੀ ਇਹ ਉਹ ਸਥਾਨ ਆ ਜਿੱਥੇ ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਖਾਰੇ ਪਾਣੀਆਂ ਨੂੰ ਮਿੱਠਾ ਕਰ ਦਿੱਤਾ। ਇਤਿਹਾਸ ਦੱਸਦਾ ਵੀ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਉਦਾਸੀਆਂ ਦੌਰਾਨ ਸ੍ਰੀ ਹਜੂਰ ਸਾਹਿਬ ਤੋਂ ਚੱਲ ਕੇ ਬਿਦਰ ਪਹੁੰਚੇ ਤਾਂ ਉਹਨਾਂ ਇੱਕ ਪਹਾੜੀ ਤੇ ਆਸਣ ਲਾ ਲਏ, ਜਿੱਥੇ ਸੰਗਤਾਂ ਨੂੰ ਪਤਾ ਲੱਗਿਆ ਤੇ ਵੱਡੀ ਗਿਣਤੀ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆਉਣ ਲੱਗੀਆਂ। ਸੰਗਤਾਂ ਨੇ ਗੁਰੂ ਸਾਹਿਬ ਮੂਹਰੇ ਬੇਨਤੀ ਕੀਤੀ ਵੀ ਮਹਾਰਾਜ, ਇਹ ਇਲਾਕੇ ਦਾ ਪਾਣੀ ਖਾਰਾ, ਦੂਰ ਦੂਰ ਤੱਕ ਪੀਣ ਵਾਸਤੇ ਪਾਣੀ ਨਹੀਂ, ਕੋਈ ਕਿਰਪਾ ਕਰੋ ਵੀ ਖਾਰਾ ਸਾਡਾ ਕੋਈ ਮਿੱਠੇ ਪਾਣੀ ਦਾ, ਕੋਈ ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਹੋ ਸਕੇ। ਗੁਰੂ ਸਾਹਿਬ ਜੀ ਨੇ ਸੰਗਤਾਂ ਦੇ ਹੁਕਮ ਨੂੰ ਮੰਨਦੇ ਹੋਏ ਆਪਣੀ ਇੱਕ ਕਟਾਮ ਧਰਤੀ ਤੇ ਮਾਰੀ, ਜਿੱਥੇ ਮਿੱਠੇ ਪਾਣੀ ਦਾ ਫੁਆਰਾ ਫੁੱਟ ਪਿਆ, ਜਿੱਥੇ ਅੱਜ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ, ਜਿੱਥੇ ਅੱਜ ਵੀ ਮਿੱਠੇ ਪਾਣੀ ਦਾ ਉਹ ਝਰਨਾ ਚੱਲ ਰਿਹਾ, ਜਿੱਥੇ ਸਾਰੀ ਸੰਗਤ ਉਹ ਪਵਿੱਤਰ ਪਾਣੀ ਨੂੰ ਜਾ ਸਕਦੇ ਆ। ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਹ ਕਰਨਾਟਕਾ ਦੇ ਵਿੱਚ ਸ੍ਰੀ ਹਜੂਰ ਸਾਹਿਬ ਤੋਂ ਤਕਰੀਬਨ ਇੱਕ ਸੌ ਅੱਸੀ ਕਿਲੋਮੀਟਰ ਦੂਰ ਤੇ ਹੈਗਾ ਗੁਰਦੁਆਰਾ ਨਾਨਕ ਝੀਰਾ ਬਿਦਰ, ਜਿੱਥੇ ਸੰਗਤਾਂ ਦਰਸ਼ਨ ਕਰਦੀਆਂ ਅਤੇ ਇੱਥੋਂ ਸੰਗਤਾਂ ਦੱਸਦੀਆਂ ਵੀ ਗੁਰੂ ਸਾਹਿਬ ਤੋਂ ਕੋਈ ਵੀ ਸਥਾਨ ਤੇ ਕੋਈ ਮੰਗ ਮੰਨਦਾ ਸੱਚੇ ਦਿਲੋਂ ਤਾਂ ਉਹ ਪੂਰੀ ਹੋ ਜਾਂਦੀ ਆ। ਇਹ ਸੌਸ ਦੀਆਂ ਸੰਗਤਾਂ ਨਾਲ ਵੀ ਅਸੀਂ ਗੱਲਬਾਤ ਕੀਤੀ। ਸੌਸ ਦੀਆਂ ਸੰਗਤਾਂ ਗੁਰੂ ਸਾਹਿਬ ਨੂੰ, ਜਿਵੇਂ ਆਪਾਂ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਪਾਤਸ਼ਾਹੀ ਆਪਣੇ ਪਿਤਾ ਮੰਨਦੇ ਆ, ਇਹ ਅਵਤਾਰ ਮੰਨਦੇ ਆ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਦੌਲਤ ਅੱਜ ਉਹਨਾਂ ਨੂੰ ਪਾਣੀ, ਪਵਿੱਤਰ ਪਾਣੀ ਪੀਣ ਨੂੰ ਮਿਲ ਰਿਹਾ। ਆਸੇ-ਪਾਸੇ ਦੇਖਿਆ ਵੀ ਇੱਥੇ ਸਾਰਾ ਹੀ ਪਾਣੀ ਖਾਰਾ ਵਾ, ਪਰ ਜਿੱਥੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਉੱਥੇ ਪਾਣੀ ਮਿੱਠਾ ਚੱਲ ਰਿਹਾ। ਉਸ ਕਰਕੇ ਹੀ ਇਸ ਸਥਾਨ ਦਾ ਨਾਂ ਗੁਰਦੁਆਰਾ ਨਾਨਕ ਝੀਰਾ ਪੈ ਗਿਆ। ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰੂ ਨਾਨਕ ਦੇਵ ਜੀ ਦੀ ਚਾਰੇ ਉਦਾਸੀਆਂ ਦੀ। ਜਿ ਉਹ ਸਾਰਾ ਨਕਸ਼ਾ ਦੇਖੋ, ਗੁਰੂ ਨਾਨਕ ਦੇਵ ਜੀ ਦੇ ਭਾਰਤ, ਈਰਾਨ, ਇਰਾਕ, ਤੁਰਕੀ, ਨੇਪਾਲ, ਪੂਰੇ ਭਾਰਤ ਵਿੱਚ ਉਦਾਸੀਆਂ ਕੀਤੀਆਂ। ਇਹ ਵੀ ਕੋਈ ਕਰਾਮਾਤ ਤੋਂ ਨਹੀਂ। ਅੱਜ ਦੇ ਦੇਖੋ ਮਸ਼ੀਨਰੀ ਯੁੱਗ ਵਿੱਚ ਜਦੋਂ ਕਿ ਟ੍ਰੇਨਾਂ, ਕਾਰਾਂ, ਜਹਾਜ਼, ਪਤਾ ਨਹੀਂ ਕੀ ਕੋਈ ਸਾਧਨ ਆ, ਆਪਾਂ ਇੰਨਾ ਸਫ਼ਰ ਨਹੀਂ ਕਰ ਸਕਦੇ, ਪਰ ਗੁਰੂ ਨਾਨਕ ਸਾਹਿਬ ਐਡੇ ਅਵਤਾਰ ਸਨ ਜਿਨ੍ਹਾਂ ਨੇ ਪੈਦਲ ਹੀ ਸਾਰੀ ਦੁਨੀਆ ਦੀ ਉਦਾਸੀ ਕੀਤੀ ਤੇ ਦੁਨੀਆ ਨੂੰ ਤਾਰਿਆ। ਉਸੇ ਲੜੀ 'ਚ ਇਹ ਗੁਰਦੁਆਰਾ ਨਾਨਕ ਝੀਰਾ, ਜਿੱਥੇ ਸੰਗਤਾਂ ਨੂੰ ਦਰਸ਼ਨ ਦਿੱਤੇ ਅਤੇ ਇੱਥੇ ਇੱਕ ਮਿੱਠੇ ਪਾਣੀ ਦਾ ਫੁਆਰਾ ਉਹਨਾਂ ਨੇ ਚਲਾਇਆ ਤੇ ਸੰਗਤਾਂ ਧੰਨ ਆ ਜੋ ਸਥਾਨ ਤੇ ਦਰਸ਼ਨ ਕਰਦੇ ਆ। ਅਸੀਂ ਵੀ ਆਪਣੇ ਆਪ ਨੂੰ ਗੁਰੂ ਨਾਨਕ ਸਾਹਿਬ ਦੇ ਧੰਨ ਬੱਚੇ ਧੰਨ ਧੰਨ ਸਮਝਦੇ ਆ ਵੀ ਜਦੋਂ ਸਾਨੂੰ ਵੀ ਅੱਜ ਦਰਸ਼ਨ ਕਰਨ ਦਾ ਮੌਕਾ ਮਿਲਿਆ ਇਸ ਸਥਾਨ ਤੇ। ਬੜੇ ਟਾਈਮ ਤੋਂ ਮਨ 'ਚ ਸਰਧਾ ਸੀ ਵੀ ਕਦੋਂ ਗੁਰੂ ਸਾਹਿਬ ਦੇ ਸਾਨੂੰ ਦਰਸ਼ਨ ਹੋਣ, ਪਰ ਅੱਜ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ। ਅੱਜ ਸਾਡੇ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਸੇਤਰਾ ਜੀ, ਮਾਰਕਫੈਡ ਦੇ ਮੈਨੇਜਰ ਜਸਵੰਤ ਸਿੰਘ ਜੀ ਗੁਰੂ, ਆਪਣੇ ਗਲੋਬਲ ਮੂਵੀ ਦੇ ਆਪਣੇ ਡਾਇਰੈਕਟਰ ਸਾਹਿਬ ਜੋ ਮਾਲਕ ਨੇ ਮਹੀਪ ਸਿੰਘ ਜੀ, ਜੱਸਾ ਸਾਹਿਬ, ਅਸੀਂ ਅੱਜ ਚਾਰੇ ਇੱਥੇ ਪਹੁੰਚੇ ਹਾਂ। ਆਪ ਜੀ ਨੂੰ ਵੀ ਆਪ ਸੰਗਤਾਂ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਕੇ ਆਪਣੇ ਜੀਵਨਾਂ ਨੂੰ ਸਫਲਾ ਕਰੋ ਤੇ ਉਮੀਦ ਕਰਦਾ ਵੀ ਇਸ ਸਥਾਨ ਤੇ ਜ਼ਰੂਰ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਿਸ਼ਾਲ ਗੁਰਦੁਆਰਾ ਸਾਹਿਬ ਦਾ ਖੇਤਰ ਆ ਗੁਰਦੁਆਰਾ ਨਾਨਕ ਝੀਰਾ, ਜੋ ਕਰਨਾਟਕਾ ਦੇ ਸ਼ਹਿਰ ਬਿਦਰ ਵਿੱਚ ਵਸਿਆ ਹੋਇਆ, ਜਿੱਥੇ ਗੁਰੂ ਨਾਨਕ ਦੇਵ ਜੀ ਚਾਰੇ ਉਦਾਸੀਆਂ ਕਰਦੇ ਹੋਏ ਇੱਥੇ ਪਹੁੰਚੇ ਸਨ, ਜਿੱਥੇ ਇਹਨਾਂ ਨੇ ਸੰਗਤਾਂ ਦੇ ਬੇਨਤੀ ਅਨੁਸਾਰ ਮਿੱਠੇ ਪਾਣੀ ਦਾ ਚਸ਼ਮਾ ਇੱਥੇ ਸੰਗਤਾਂ ਦੇ ਸਪੁਰਦ ਕੀਤਾ। ਹੁਣ ਤੁਹਾਨੂੰ ਅਸੀਂ ਉਸ ਸਥਾਨ ਵੱਲ ਜਾ ਰਹੇ ਹਾਂ ਜਿੱਥੇ ਉਹ ਪਵਿੱਤਰ ਚਸ਼ਮਾ, ਜਿੱਥੇ ਖਾਰੇ ਪਾਣੀ ਨੂੰ ਮਿੱਠਾ ਕੀਤਾ ਗਿਆ। ਆ ਸਾਹਮਣੇ ਤੁਸੀਂ ਦੇਖ ਰਹੇ ਹੋ ਪ੍ਰਸਾਦ ਕਾਊਂਟਰ ਆ, ਇੱਧਰ ਜੋੜਾ ਘਰ ਆ, ਸਾਹਮਣੇ ਸਰੋਵਰ ਆ। ਮੈਂ ਬੇਨਤੀ ਕਰੂੰਗਾ ਮਹੀਪ ਜੀ ਨੂੰ ਵੀ ਸਰੋਵਰ ਦੇ ਵੀ ਦਰਸ਼ਨ ਕਰਾਓ। ਸਾਹਮਣੇ ਸਰੋਵਰ ਆ, ਇਸ ਸਰੋਵਰ ਦੀ ਸਫਾਈ ਚੱਲ ਰਹੀ ਆ, ਇਸ ਕਰਕੇ ਪਾਣੀ ਕੱਢਿਆ ਗਿਆ।
ਖੱਬੇ ਹੱਥ ਸਰਾਂ ਆ, ਜਿੱਥੇ ਦੂਰੋਂ ਆ ਕੇ ਯਾਤਰੀ ਰਹਿ ਸਕਦੇ ਆ। ਨਵੀਂ ਸਰਾਂ ਬਣ ਰਹੀ ਆ। ਸਾਹਮਣੇ ਪਾਰਕਿੰਗ ਆ, ਇੱਕ ਬਾਗ ਬਣਿਆ। ਤੁਸੀਂ ਇੱਕ ਉਹ ਦੇਖੋਗੇ ਵੀ ਬਾਗ ਦੇ ਵਿੱਚ ਵੀ ਬੜੇ ਵਧੀਆ ਫਲ ਲੱਗੇ ਹੋਏ ਆ। ਇਹ ਵੀ ਗੁਰੂ ਸਾਹਿਬ ਦੀ ਬਖਸ਼ਿਸ਼ ਆ। ਤੁਹਾਨੂੰ ਦਿਖਾਉਂਦੇ ਆ ਬਾਗ ਦੇ ਵਿੱਚ ਜਾ ਕੇ ਕਿੰਨੇ ਵਧੀਆ ਸੋਹਣੇ ਸੋਹਣੇ ਫਲ ਲੱਗੇ ਹੋਏ ਆ। ਮੈਂ ਤੁਹਾਨੂੰ ਸੰਗਤਾਂ ਨੂੰ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ। ਸਾਹਮਣੇ ਇੱਧਰ ਹੈਗੇ ਆ ਜੀ, ਉਹ ਦੇਖੋ ਸਾਹਮਣੇ ਫਲ ਲੱਗੇ ਹੋਏ ਆ। ਹੁਣ ਸੰਗਤਾਂ ਨੂੰ ਅਸੀਂ ਦਰਸ਼ਨ ਕਰਾਉਣੇ ਆ ਅੰਮ੍ਰਿਤ ਕੁੰਡ ਦੇ ਜੀ। ਇਹ ਦੁਨੀਆ 'ਚ ਕਿਤੇ ਵੀ ਮਿਸਾਲ ਨਹੀਂ ਪੈਂਦੀ। ਗੁਰੂ ਸਾਹਿਬ ਜੀ ਨੇ ਖਾਰੇ ਪਾਣੀਆਂ ਨੂੰ ਮਿੱਠਾ ਕੀਤਾ ਸੀ ਇੱਥੇ ਜੀ। ਇਹ ਤੁਹਾਨੂੰ ਹੁਣ ਦਰਸ਼ਨ ਕਰਾਉਣੇ ਆ ਉਸ ਅੰਮ੍ਰਿਤ ਕੁੰਡ ਦੇ, ਤੇ ਚੂਲਾ ਵੀ ਛਕਾਂਗੇ। ਇਹ ਗੁਰਦੁਆਰਾ ਨਾਨਕ ਝੀਰਾ ਬਿਦਰ, ਜਿੱਥੇ ਗੁਰੂ ਸਾਹਿਬ ਨੇ ਖਾਰੇ ਪਾਣੀਆਂ ਨੂੰ ਮਿੱਠਾ ਕੀਤਾ। ਸੰਗਤਾਂ ਦੂਰੋਂ ਦੂਰੋਂ ਇਸ ਸਥਾਨ ਦੇ ਦਰਸ਼ਨਾਂ ਵਾਸਤੇ ਆਉਂਦੀਆਂ। ਤੁਹਾਨੂੰ ਹੁਣ ਦਰਸ਼ਨ ਕਰਦੇ ਆ। ਦੇਖੋ ਸੰਗਤ ਇਸ ਪਵਿੱਤਰ ਅੰਮ੍ਰਿਤ ਨੂੰ ਛਕਣ ਲਈ ਲਾਈਨ 'ਚ ਲੱਗੇ ਹੋਏ ਆ। ਇਹ ਉਹ ਪਵਿੱਤਰ ਚਸ਼ਮਾ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਖਾਰੇ ਪਾਣੀ ਨੂੰ ਮਿੱਠਾ ਕੀਤਾ। ਵੱਡੀ ਗਿਣਤੀ 'ਚ ਸੰਗਤਾਂ ਇੱਥੇ ਚੂਲਾ ਛਕਦੀਆਂ। ਤੁਹਾਨੂੰ ਵੀ ਅਸੀਂ ਦਰਸ਼ਨ ਕਰਾਉਂਦੇ ਆ। ਅਸੀਂ ਅੱਜ ਪੰਜਾਬ ਤੋਂ ਪਹੁੰਚੇ ਸੀ। ਪੰਜਾਬ ਦੇ ਵਿੱਚ ਬੜੀ ਗਰਮੀ ਆ, ਪਰ ਇੱਥੇ ਗੁਰੂ ਸਾਹਿਬ ਦੀ ਏਡੀ ਬਖਸ਼ਿਸ਼ ਆ। ਦੇਖੋ ਦਰਸ਼ਨ ਕਰੋ ਜੀ, ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ।
ਬਾਬਾ ਜੀ ਉਧਰ ਦੀ ਆਓ ਉਧਰ।
ਬਸ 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 ਸਪੀਡ ਕਰੀਏ ਜੀ, ਸ਼ੋਰਟ ਹੀ ਮਾਰਨਾ ਜੀ, ਪੰਜਾਬ ਤੋਂ ਆਏ।
ਜਿੱਦਾਂ ਤੁਹਾਡੇ ਵਰਗੇ ਬਾਬਾ ਜੀ ਹੋਰ ਦਸ ਆਉਣਗੇ, ਕਿਹਨੂੰ ਕਿਹਨੂੰ ਕਵਾਂਗੇ ਅਸੀਂ?
ਹਾਂਜੀ, ਆਹ ਦਰਸ਼ਨ ਕਰੋ ਸੰਗਤਾਂ ਨੂੰ ਜੀ।
ਇਦਾਂ ਚੰਗਾ ਲੱਗਦਾ? ਤੁਸੀਂ ਉਧਰ ਦੀ ਆਓ ਘੁੰਮ ਕੇ ਲਾਈਨ ਦੇ ਵਿੱਚ।
ਹੁਣ ਸੰਗਤਾਂ ਨੂੰ ਦਿਖਾਉਣੇ ਆ ਜਿਹੜਾ ਪਵਿੱਤਰ ਇੱਥੇ ਅੰਮ੍ਰਿਤ ਕੁੰਡ ਬਣਿਆ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਇਹ ਕੌਤਕ ਵਰਤਾਇਆ ਸੀ। ਉਹਨਾਂ ਦੇ ਬਾਹਰ ਆ ਦੇਖੋ ਇਤਿਹਾਸ ਲਿਖਿਆ, ਸੰਗਤ ਇੱਥੇ ਪੜ੍ਹ ਸਕਦੀ ਆ, ਅਸੀਂ ਆਪਣੇ ਚੈਨਲ ਤੇ ਵੀ ਪਾ ਸਕਦੇ ਆ। ਇੱਕ ਹੋਰ ਸੰਗਤਾਂ ਜਿਹੜੀ ਪੰਜਾਬ ਆਉਣ ਵਾਲੇ ਸੰਗਤਾਂ ਨੂੰ ਇੱਥੇ ਸੇਵਾਦਾਰ ਨੇ ਬੇਨਤੀ ਕੀਤੀ ਵੀ ਇੱਥੇ ਇੱਕ ਤਾਂ ਜਿਹੜੇ ਨਾ ਆਪਣੇ ਬੰਜਾਰੇ ਸਿੱਖ ਆ, ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ। ਜਿਹੜਾ ਵੀ ਆਉਂਦਾ ਉਹ ਪੰਜਾਬੀ ਦੇ ਥੋੜੇ ਘਣੇ ਕਾਇਦੇ ਲੈ ਕੇ ਆਵੇ, ਜਿੱਤੇ ਊੜਾ ਆੜਾ ਵੀ ਪੰਜਾਬੀ ਸਿੱਖ ਸਕਣ। ਇੱਕ ਹੋ ਸਕਿਆ ਤਾਂ ਜਿਹੜੇ ਰੰਬੇ ਹੁੰਦੇ ਆ ਗੋਡੀ ਕਰਨ ਵਾਸਤੇ, ਇੱਥੇ ਰੰਬੇ ਨਹੀਂ ਮਿਲਦੇ, ਰੰਬੇ ਪਲਾਸਟਿਕ ਦੇ ਮਿਲਦੇ ਆ, ਉਹਨਾਂ ਸੇਵਾ ਹੁੰਦੀ ਨਹੀਂ। ਸੇਵਾਦਾਰ ਨੇ ਕਿਹਾ ਜ਼ਿਆਦਾ ਲੋੜ ਨਹੀਂ, ਜਿਹੜਾ ਵੀ ਕਿਤੇ ਕੋਈ ਸੰਗਤ ਆਉਂਦੀ ਆ ਪੰਜ ਸੱਤ ਰੰਬੇ ਤੇ ਦਸ ਵੀ ਕਾਇਦੇ ਪੰਜਾਬੀ ਵਾਲੇ, ਤਾਂ ਕਿ ਇੱਥੇ ਸੰਗਤ ਵੀ ਪੰਜਾਬੀ ਦਾ ਗਿਆਨ ਲੈ ਸਕੇ। ਇਹ ਸੰਗਤਾਂ ਨੂੰ ਸਾਡੀ ਬੇਨਤੀ ਆ, ਇਹ ਸਾਹਮਣੇ ਇਤਿਹਾਸ ਲਿਖਿਆ ਹੋਇਆ, ਇਹ ਸੰਗਤਾਂ ਪੜ੍ਹ ਕੇ ਆਪਣਾ ਜੀਵਨ ਸਫਲਾ ਕਰ ਸਕਦੇ ਆ। ਤਾਂ ਮੌਜੂਦ ਨੇ ਸਰਦਾਰ ਅਮਰਜੀਤ ਸਿੰਘ ਜੀ ਖਾਲਸਾ, ਜੋ ਇੱਥੇ ਸੇਵਾ ਨਿਭਾ ਰਹੇ ਹਨ। ਇਹ ਸੰਗਤਾਂ ਨੂੰ ਕੁਛ ਕਹਿਣਾ ਚਾਹੁੰਦੇ ਆ। ਮੈਂ ਬੇਨਤੀ ਕਰੂੰਗਾ ਸਰਦਾਰ ਅਮਰਜੀਤ ਸਿੰਘ ਜੀ ਨੂੰ ਵੀ ਜ਼ਰੂਰ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਬਾਬਾ ਜੀ ਇੱਥੇ ਆਪਣੇ ਦਸ ਬਾਰਾਂ ਕਾਲਜ ਦਸ ਬਾਰਾਂ ਕਾਲਜ ਔਰ ਆਪਣੇ ਸਕੂਲ ਸੰਸਥਾ ਜਿਹੜੀ ਚੱਲਦੇ ਆ, ਉਹ ਆਪਣੇ ਜੋ ਨਾਨਕ ਝੀਰਾ ਗੁਰਦੁਆਰਾ ਸਾਹਿਬ ਕਮੇਟੀ ਆ ਇਹਦੇ ਅੰਡਰ ਆ।
ਜੀ ਜੀ ਜੀ।
ਅਤੇ ਉੱਥੇ ਮਤਲਬ ਕਿ ਆਪਣੇ ਜਿਹੜੇ ਗੁਰਸਿੱਖ ਬੱਚੇ ਬੱਚੀਆਂ ਉਹਨਾਂ ਦੇ ਉਹਨਾਂ ਦੇ ਲਈ ਸੀਟਾਂ ਹੈਗੀਆਂ ਇੱਥੇ। ਅਤੇ ਜਿਨ੍ਹਾਂ ਦੇ ਬੱਚੇ ਗੁਰਸਿੱਖ ਲੜਕਾ ਲੜਕੀ ਹੋਵੇ ਕੋਈ ਵੀ, ਹੋਸਟਲ ਦੀ ਸੁਵਿਧਾ ਫਰੀ
ਉਹ ਪੰਜਾਬ ਜਾਂ ਉਹ ਬਾਹਰੋਂ ਵੀ ਕਿਸੇ ਰਾਜ ਚੋਂ ਲੈ ਸਕਦੇ ਦਾਖਲਾ ਜੀ?
ਕਿਤੋਂ ਵੀ ਆ ਸਕਦੇ ਆ। ਬ- ਬੱਚਾ ਅੰਮ੍ਰਿਤ ਛਕਿਆ ਹੋਵੇ, ਲੜਕਾ ਹੋਵੇ ਲੜਕੀ ਹੋਵੇ, ਕੋਈ ਵੀ ਹੋਵੇ, ਅਤੇ ਉਹਦੇ ਸੱਤਰ ਪਰਸੈਂਟ ਨੰਬਰ ਹੋਣ ਦਸਵੀਂ ਅਤੇ ਬਾਰ੍ਹਵੀਂ ਚੋਂ, ਤਾਂ ਹਰੇਕ ਸਮੈਸਟਰ ਦੇ ਵਿੱਚ ਮਤਲਬ ਹਰੇਕ ਸਟਰੀਮ ਦੇ ਵਿੱਚ ਉਹਨੂੰ ਇੱਕ ਇੱਕ ਸੀਟ ਉਹਨਾਂ ਨੂੰ ਮਿਲ ਸਕਦੀ ਆ।
ਜੀ ਜੀ ਜੀ। ਜੀ।
ਤਾਂ ਮਤਲਬ ਫੀਸ ਬਿਲਕੁਲ ਹੀ ਮਾਮੂਲੀ, ਕੋਈ ਬਹੁਤ ਘੱਟ ਆ। ਆਪਣੇ ਜਿਹੜੇ ਆਪਣੇ ਇੱਥੇ ਡਾਇਰੈਕਟਰ ਸਾਹਿਬ ਆਏ ਆ ਕਰਨਲ ਰਵੀਦੀਪ ਸਿੰਘ, ਉਹਨਾਂ ਦਾ ਨੰਬਰ ਤੁਹਾਨੂੰ ਮੈਂਸ਼ਨ ਕਰ ਦਾਂਗੇ।
ਜੀ ਜੀ।
ਉਹ ਆਪਣੇ ਕਾਲਜ ਜਿੰਨੀ ਆਪਣਾ ਇੱਥੇ ਆ ਇੰਜੀਨੀਅਰਿੰਗ ਕਾਲਜ ਆ ਇੱਥੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਆ, ਗੁਰੂ ਨਾਨਕ ਪਬਲਿਕ ਸਕੂਲ ਆ, ਉਸ ਤੋਂ ਬਾਅਦ ਆਪਣਾ I T I ਆ, I T I ਤੋਂ ਇਲਾਵਾ ਫਿਰ ਨਰਸਿੰਗ ਕਾਲਜ ਆ।
ਬਾਬਾ ਜੀ, ਇਹ ਖੇਤਰ ਦੇ ਵਿੱਚ ਥੋੜਾ ਇੱਕ ਹੋਰ ਸਵਾਲ ਆ ਵੀ ਸਿੱਖਾਂ ਦੀ ਕਿੰਨੀ ਕੁ ਗਿਣਤੀ ਆ?
ਹਾਂਜੀ। ਸਿੱਖਾਂ ਦੀ ਗਿਣਤੀ ਬਾਬਾ ਜੀ, ਸਿੱਖਾਂ ਦੀ ਗਿਣਤੀ ਥੋੜ੍ਹੀ ਆ, ਪਰ ਉੱਦਾਂ ਬੜੇ ਚੜ੍ਹਦੀ ਕਲਾ 'ਚ ਆ। ਜਿੰਨਾ ਇੱਥੇ ਇਹਨਾਂ ਨੇ ਆਪਣਾ ਐਜੂਕੇਸ਼ਨ ਸੈਕਟਰ ਦੇ ਵਿੱਚ ਕੰਮ ਕਰ ਰਹੇ ਆ, ਹੋਰ ਵੀ ਅੱਗੇ ਸਕੂਲ ਲਾਗੇ ਲਾਗੇ ਬਣ ਰਹੇ ਆ। ਆਪਣੇ ਚੇਅਰਮੈਨ ਸਾਹਿਬ ਪ੍ਰਧਾਨ ਆ ਜਿਹੜੇ ਕਾਲਜ ਦੇ ਕਮੇਟੀ ਦੇ, ਇੱਥੋਂ ਇੱਥੇ ਵੀ ਦਸ ਬਾਰਾਂ ਤਾਂ ਇਹ ਸਟਰੀਮ ਹੋ ਗਈ ਜਿਹੜੇ ਆਪਣੇ ਸਬਜੈਕਟ ਹੈ ਕਾਲਜ ਦੇ, ਔਰ ਇੱਥੋਂ ਬਾਹਰ ਪੰਜਾਹ ਕਿਲੋਮੀਟਰ ਤੋਂ ਹੋਰ ਨਵੇਂ ਬਣ ਰਹੇ ਆ।
ਜੀ।
ਐਜੂਕੇਸ਼ਨ ਲਈ ਬਹੁਤ ਆਪਣੀਆਂ ਮਤਲਬ ਕਮੇਟੀ ਬਹੁਤ ਵਧੀਆ ਉਪਰਾਲੇ ਕਰ ਰਹੀ ਆ। ਇੱਥੇ ਦੇ ਬੱਚੇ ਜਿਹੜੇ ਜਿਹੜੇ ਮਤਲਬ ਇੱਥੇ ਸਿੰਘ ਸੇਵਾਦਾਰ ਆ, ਉਹਨਾਂ ਦੇ ਬੱਚਿਆਂ ਨਾਲ ਤੁਸੀਂ ਗੱਲ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਵੀ ਮਤਲਬ ਐਜੂਕੇਸ਼ਨ ਦਾ ਲੈਵਲ ਕੀ ਆ।
ਵੀ ਜਿਹੜੇ ਇੱਥੇ ਸਿੱਖ ਸਿੱਖ ਹਾਲ ਜਾਂ ਪੰਜਾਬੀ ਆ, ਪੰਜਾਬੀ ਵੱਸਦੇ ਆ, ਉਹ ਖੁਸ਼ਹਾਲ ਆ, ਵਧੀਆ ਉਹਨਾਂ ਦਾ ਜੀਵਨ ਆ?
ਹਾਂਜੀ, ਬਹੁਤ ਵਧੀਆ ਜੀ ਮਹਾਰਾਜ।
ਕੀ ਕਾਰੋਬਾਰ ਕੀ ਕਰਦੇ ਜ਼ਿਆਦਾ ਜੀ ਇੱਥੇ?
ਕਾਰੋਬਾਰ ਜਿੱਦਾਂ ਹੁਣ ਕੋਈ ਇੱਕ ਸੇਵਾਦਾਰ ਆ, ਉਹ ਇੱਥੇ ਗੁਰੂ ਘਰ ਸੇਵਾ ਸੇਵਾ ਉਹਨੂੰ ਕਮਰਾ ਰੋਟੀ ਪਾਣੀ ਸਭ ਫਰੀ ਆ, ਅਤੇ ਉਹਨਾਂ ਦੇ ਬੱਚੇ ਪੜ੍ਹ ਲਿਖ ਕੇ ਆਏ, ਉਹ ਨੌਕਰੀਆਂ ਕਰ ਰਹੇ ਆ।
ਜੀ ਜੀ।
ਅਤੇ ਜਿੰਨੇ ਬਾਕੀ ਜਿਹੜੇ ਆਹ ਬਾਬਾ ਬਲਵਿੰਦਰ ਸਿੰਘ ਜੀ ਲੰਗਰ ਸਾਹਿਬ ਵਾਲੇ ਨੰਦੇੜ ਵਾਲੇ, ਉਹਨਾਂ ਦੀ ਜਿੰਨੀ ਕਾਰ ਸੇਵਾ ਪਿੱਛੇ ਆਹ ਬਿਲਡਿੰਗ ਬਣ ਰਹੀ ਆ, ਤੁਸੀਂ ਸਾਰਾ ਦਿਖਾਓ ਮਤਲਬ ਇੱਧਰੋਂ ਪਿੱਛੇ ਮਿਊਜ਼ੀਅਮ ਬਣ ਰਿਹਾ।
ਦੇਖਿਆ ਜੀ, ਤਾਂ ਸਾਡੇ ਜਗਰਾਉਂ ਵੀ ਕਰਾਇਆ ਜੀ।
ਹਾਂਜੀ, ਅਤੇ ਉਹ ਉਹਨਾਂ ਦੀ ਜਿੰਨੀ ਉਹਨਾਂ ਦੀ ਸੰਗਤ ਆ, ਉਹ ਮਤਲਬ ਕਾਰ ਸੇਵਾ ਦੇ ਵਿੱਚ ਜਿਹੜੇ ਬੰਦੇ ਆ ਮਿਸਤਰੀ ਦਾ ਕੰਮ, ਟਾਈਲਾਂ ਦਾ, ਹੋਰ ਇਹ ਮਤਲਬ ਨਿਰੰਤਰ ਸੇਵਾਵਾਂ ਚੱਲ ਰਹੀਆਂ। ਕੁਛ ਸੇਵਾਵਾਂ ਉਹਨਾਂ ਦੇ ਅੰਡਰ ਆ, ਕੁਛ ਕਮੇਟੀ ਦੇ ਅੰਡਰ ਆ।
ਕੁਛ ਮੈਨੂੰ ਲੱਗਦਾ ਇੱਥੇ ਬਰਨਾ- ਅ, ਬੰਜਾਰਾ ਸਿੱਖ ਵੀ ਰਹਿੰਦੇ ਆ,
ਹਾਂਜੀ, ਇਹ ਮਤਲਬ ਜਿਹੜੇ ਦੱਖਣੀ ਸਿੱਖ ਜਿਹੜੇ ਪਹਿਲਾਂ ਦੇ ਇੱਥੇ ਪੁਰਾਣੇ, ਕਿਸੇ ਨੂੰ ਚਾਲੀ ਸਾਲ ਹੋ ਗਏ, ਕਿਸੇ ਨੂੰ ਪੰਜਾਹ, ਮਤਲਬ ਕਾਫੀ ਪੁਰਾਣੇ ਆ।
ਉਹ ਵੀ ਕਹਿੰਦੇ ਪੂਰੇ ਸਿੱਖੀ ਨਾਲ ਜੁੜੇ ਹੋਏ ਆ ਜੀ।
ਬਹੁਤ ਮਤਲਬ ਸਾਰੇ ਹੀ ਮਤਲਬ ਆਪਣੇ ਤਾਂ ਕੋਈ ਉੱਧਰ ਬਾਲ ਬੂਲ ਕਟਾ ਲੈਂਦੇ ਆ, ਉਹ ਇਹ ਇਹਨਾਂ ਇੱਥੇ ਤੁਹਾਨੂੰ ਇੱਕ ਨਹੀਂ ਮਿਲੂਗਾ।
ਠੀਕ ਹੈ ਜੀ।
ਹਾਂ, ਇੱਥੇ ਤੁਸੀਂ ਜਾ ਸਕਦੇ ਇਹਨਾਂ ਦੇ ਪਿੱਛੇ ਆ ਜਿੰਨੀਆਂ ਬੀਬੀਆਂ ਇੱਥੇ ਕੰਮ ਕਰਦੀਆਂ, ਸਾਰਿਆਂ ਦੇ ਬੱਚੇ ਦਮਾਲੇ ਬੰਨ੍ਹਦੇ ਆ।
ਆ ਮੈਂ ਦੇਖਿਆ, ਹਾਂਜੀ, ਇਹ ਵੀ ਬੰਜਾਰੇ ਸਿੱਖ ਹੀ ਹੈਗੇ ਆ।
ਹਾਂਜੀ, ਇੱਥੇ ਬੈਕ ਸਾਈਡ 'ਤੇ ਕੁਛਾਂ ਨੂੰ ਕੁਛ ਨੂੰ ਇੱਥੇ ਕਮਰੇ ਆ, ਗ੍ਰੰਥੀ ਸਿੰਘ ਅੰਦਰ ਰਹਿੰਦੇ ਇੱਥੇ, ਅਤੇ ਬਾਕੀ ਇਹਦੇ ਬੈਕ ਸਾਈਡ ਦੇ ਉੱਤੇ ਬਣਾ ਕੇ ਦਿੱਤੇ ਹੋਏ ਆ।
ਅਮਰਜੀਤ ਸਿੰਘ ਜੀ, ਇੱਕ ਦੱਸਿਓ ਵੀ ਜੇ ਕਿਸੇ ਨੇ, ਤੁਸੀਂ ਦੱਸਿਆ ਵੀ ਇੱਥੇ ਐਜੂਕੇਸ਼ਨ ਵਾਸਤੇ ਸੀਟਾਂ ਕੁਛ ਰਾਖਵੀਆਂ ਹੁੰਦੀਆਂ ਸਿੱਖ ਬੱਚਿਆਂ ਵਾਸਤੇ, ਜੇ ਕਿਸੇ ਨੇ ਦਾਖਲਾ ਲੈਣਾ ਹੋਵੇ ਤੇ ਉਹ ਕਿਹਦੇ ਨਾਲ ਸੰਪਰਕ ਕਰੇ ਜੀ?
ਹਾਂਜੀ ਹਾਂਜੀ। ਬਾਕ ਵਾਹਿਗੁਰੂ ਜੀ, ਜੇ ਤਾਂ ਆਪਣਾ ਕੋਈ ਸਟੱਡੀ ਦੇ ਰਿਲੇਟਡ ਕਾਲ ਕਰਨੀ ਤਾਂ ਸਾਡੇ ਡਾਇਰੈਕਟਰ ਸਾਹਿਬ ਆ ਕਰਨਲ ਆਰ ਡੀ ਸਿੰਘ, ਉਹਨਾਂ ਦਾ ਨੰਬਰ ਆ ਚੁਰਾਨਵੇਂ ਤਿੰਨ ਬਵੰਜਾ ਸਤਵੰਜਾ ਜ਼ੀਰੋ ਛਿਆਹਠ।